ਜੀ, ਜਿਵੇਂ ਕਰਦਾ ਜੀ। ਇਹਨੂੰ ਭੀਖ ਮੰਗਣ ਦਾ ਪਤਾ, ਗੱਲ ਕਰਨ ਦਾ ਪਤਾ, ਲੜਨ ਦਾ ਪਤਾ, ਕੁੱਟ ਮਾਰਨ ਦਾ ਪਤਾ, ਗਲਾਸ ਮਾਰ ਰਿਹਾ ਇੱਕ ਥਾਵੇਂ, ਇੱਕ ਦੰਦੀਆਂ ਵੱਢ ਰਿਹਾ, ਕੋਠੇ ਤੋਂ ਛਾਲ ਮਾਰਨ ਦਾ ਪਤਾ।
ਹਾਂਜੀ। ਹਾਂਜੀ ਹਾਂਜੀ।
ਇਹ ਬੱਚਾ ਉੱਥੇ ਵੀ ਜਦੋਂ ਇਹ ਵੀਰਾਂ ਨੇ ਇਹਨਾਂ ਨੂੰ ਸਾਂਭਿਆ, ਉੱਥੇ ਵੀ ਉੱਪਰ ਜੰਗਲੇ ਨਾਲ ਲਮਕ ਗਿਆ।
ਹਾਂਜੀ।
ਬੇਟਾ, ਕੀ ਗੱਲ ਆ, ਮੈਨੂੰ ਦੱਸੋ। ਤੁਸੀਂ ਤੁਸੀਂ ਕਿੰਨੀ ਵਾਰੀ ਘਰੋਂ ਭੱਜੇ ਹੋ? ਹਾਂਜੀ, ਦੱਸੋ ਬੇਟਾ,
ਅਰੇ ਉੱਚੀ ਬੋਲਣਾ।
ਉੱਚੀ ਬੋਲ ਬੇਟਾ।
ਦੱਸੋ ਬੇਟਾ। ਹਾਂਜੀ, ਤੁਸੀਂ ਜੰਮੂ ਵੀ ਵਗ ਗਏ ਤੇ ਕੀ ਕਰਨ ਗਏ ਸੀ ਉੱਥੇ?
ਡੈਡੀ ਦਾ ਨਾਮ ਨਹੀਂ ਲੈਣਾ।
ਹਾਂਜੀ ਬੇਟਾ, ਮੰਗਣਾ ਕਿਉਂ ਆ ਤੁਸੀਂ? ਜਦੋਂ ਤੁਹਾਡੇ ਫਾਦਰ ਹੈਗੇ, ਮੰਗਣਾ ਕਾਹਤੋਂ ਆ ਬੇਟਾ? ਹਾਂਜੀ, ਮੈਨੂੰ ਦੱਸੋ, ਜਦੋਂ ਤੁਹਾਡੇ ਡੈਡੀ ਹੈਗੇ ਨਾ, ਇਹ ਕੀ ਲੱਗਦੇ ਨੇ ਤੁਹਾਡੇ? ਪਾਪਾ ਨੇ ਨਾ, ਫਿਰ ਤੁਸੀਂ ਮੰਗਣਾ ਕਾਹਤੋਂ ਆ? ਜਦੋਂ ਦੇਖੋ, ਮੇਰੇ ਕੋਲ ਦੋ ਬੇਟੀਆਂ ਨੇ, ਮੈਂ ਉਹਨਾਂ ਨੂੰ ਰੋਟੀ ਖਵਾ ਰਿਹਾ, ਉਹਨਾਂ ਨੂੰ ਜਾਂ ਉਹਨਾਂ ਦੀ ਸੇਵਾ ਕਰ ਰਿਹਾ, ਉਹਨਾਂ ਨੂੰ ਪੜ੍ਹਾ ਰਿਹਾ, ਫਿਰ ਮੰਗਣਾ ਮੰਗਣ ਕਿਉਂ ਜਾਣਗੇ ਉਹ? ਹਾਂਜੀ ਬੇਟਾ, ਮੈਂ ਤੁਹਾਨੂੰ ਵਾਰੀ ਵਾਰੀ ਪੁੱਛਦਾ, ਤੁਸੀਂ ਸਿਆਣੇ ਬੱਚੇ ਦੀ ਉਮਰ ਕਿੰਨੀ ਆ ਵੀਰੇ? ਕੱਲ੍ਹ ਤੁਹਾਨੂੰ ਚੌਦਾਂ ਸਾਲ ਆ।
ਇਹ ਚੌਦਾਂ ਸਾਲ ਦਾ ਜੀ।
ਕੱਲ੍ਹ ਸਾਨੂੰ ਇਹਨੇ ਦਸ ਸਾਲ ਉਮਰ ਦੱਸੀ ਬੱਚੇ ਨੇ, ਤੇ ਅਸੀਂ ਅਸੀਂ ਵੀ ਥੋੜ੍ਹਾ ਜਿਹਾ ਕਨਫਿਊਜ਼ ਸੀਗੇ ਵੀ ਦਸ ਸਾਲ ਉਮਰ ਆ। ਫਿਰ ਇੱਕ ਦੋ ਵੀਰਾਂ ਨੇ ਵੀ ਕਿਹਾ ਵੀ ਦਸ ਸਾਲ ਉਮਰ ਨਹੀਂ ਲੱਗਦੀ। ਚਲੋ ਬਾਕੀ ਅੱਗੇ ਦੇਖਦੇ ਹਾਂ। ਇੱਧਰ ਨੂੰ ਖੜੋ ਬੇਟਾ, ਮੈਨੂੰ ਦੱਸੋ ਬੇਟਾ, ਮੰਗਣ ਦੀ ਕੀ ਗੱਲ ਆ? ਤੁਹਾਡੇ ਨਾਲ ਕੋਈ ਹੋਰ ਗੈਂਗ, ਕੋਈ ਹੋਰ ਵੀ ਹੈਗੇ ਮੁੰਡੇ ਤੁਹਾਡੇ ਨਾਲ? ਕੌਣ ਨੇ, ਕੌਣ ਨੇ ਬੇਟਾ? ਉਹ ਉਹ ਕੀ ਕਰਦੇ ਨੇ ਬੇਟਾ? ਤੁਸੀਂ ਮੰਗਣ ਲਈ, ਤੁਹਾਨੂੰ ਕਿਹਨੇ ਲਾਤਾ ਇਹ ਮੰਗਣ ਲਈ? ਫਿਰ ਮੰਗਣਾ ਕਾਹਤੋਂ ਆ ਤੁਸੀਂ? ਐਸੇ ਨਹੀਂ ਬੇਟਾ, ਤੁਸੀਂ ਮੈਨੂੰ ਦੱਸੋ। ਇਹ ਬੱਚਾ ਬਹੁਤ ਜ਼ਿਆਦਾ ਜਿਵੇਂ ਢੀਠ ਨਹੀਂ ਹੋ ਜਾਂਦਾ ਜੀ, ਜਿਵੇਂ ਜਿਹੜੇ ਕ੍ਰਿਮੀਨਲ ਜਿਹੇ ਬੱਚੇ ਹੁੰਦੇ ਨੇ, ਮੈਨੂੰ ਕਹਿਣਾ ਨਹੀਂ ਚਾਹੀਦਾ, ਉਦਾਂ ਢੀਠ ਹੋ ਗਿਆ ਬੱਚਾ ਇੱਕ ਮੰਗ ਮੰਗ ਕੇ, ਮੰਗ ਮੰਗ ਕੇ, ਜਿੰਨਾ ਮਰਜ਼ੀ ਮਨਾ ਲਓ।
ਹਾਂਜੀ ਹਾਂਜੀ, ਬਿਲਕੁਲ। ਅੱਛਾ ਜੀ।
ਔਰ ਡਰਾਉਣਾ ਫਿਰ ਬੱਚ ਮਾਂ ਬਾਪਾਂ ਨੂੰ, ਦੰਦੀਆਂ ਵੱਢ ਵੱਢ ਕੇ ਕੁੱਟਮਾਰ ਕਰਨੀ, ਫਿਰ ਭੱਜਣਾ ਘਰੋਂ। ਔਰ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਇਸ ਬਾਪ ਤੇ ਜਿਹਦਾ ਪੁੱਤ ਹਰੇਕ ਇਨਸਾਨ ਨੂੰ ਹੁੰਦਾ। ਦੇਖੋ, ਆਪਾਂ ਘਰਾਂ 'ਚ ਧੀਆਂ ਪੁੱਤਾਂ ਵਾਲੇ ਆ, ਸਾਰਿਆਂ ਦੇ ਬੱਚੇ ਨੇ ਹੈਗੇ ਨੇ ਘਰਾਂ ਦੇ ਵਿੱਚ। ਥੋੜ੍ਹਾ ਜਿਹਾ ਮੋਬਾਈਲਾਂ ਤੋਂ ਵੀ ਦੂਰ ਰੱਖਿਓ। ਮੋਬਾਈਲ ਜ਼ਰੂਰ ਦਿਓ ਬੱਚਿਆਂ ਨੂੰ ਅੱਧਾ ਘੰਟਾ, ਘੰਟਾ, ਜੇ ਕਿਤੇ ਦਸ ਵੀਹ ਮਿੰਟ, ਅੱਧਾ ਘੰਟਾ ਕੋਈ ਇਹੋ ਜਿਹੀ ਬੱਚੇ ਨੂੰ ਜ਼ਰੂਰ ਦੱਸੋ, ਮੋਬਾਈਲ ਵੀ ਦਿਖਾਓ ਵੀ ਆਹ ਦੁਨੀਆ ਦੇ ਵਿੱਚ ਆਹ ਕੁਛ ਹੋ ਰਿਹਾ, ਪਰ ਹਰ ਵਕਤ ਮੋਬਾਈਲ ਨਾ ਦਿਓ ਬੱਚੇ ਨੂੰ। ਤੁਸੀਂ ਸੱਚ ਜਾਣਿਓ, ਅਸੀਂ ਕੱਲ੍ਹ ਪਰਸੋਂ ਫਤਿਹਗੜ੍ਹ ਸਾਹਿਬ ਤੋਂ ਵੀਰ ਲੈ ਕੇ ਆਏ, ਉਹ ਗੇਮ ਖੇਡਦਾ ਸੀ ਫੋਨ ਦੇ ਉੱਪਰ ਪਬਜੀ। ਪਬਜੀ ਬੈਨ ਹੋਣ ਤੋਂ ਬਾਅਦ ਇੱਕ ਹੋਰ ਗੇਮ ਖੇਡਦਾ ਸੀ ਜੀ, ਸਾਨੂੰ ਉਹਦਾ ਨਾਮ ਨਹੀਂ ਪਤਾ। ਉਹ ਉਹਦੀ ਡਾਇਲੋਗ ਬੋਲਦਾ ਜਦੋਂ ਮੈਂਟਲੀ ਹੋ ਗਿਆ, ਘਰ ਦੇ ਵਿੱਚ ਕਮਰੇ 'ਚ ਕੈਦ ਹੋ ਕੇ ਰਹਿ ਗਿਆ, ਅੰਦਰੇ ਥੁੱਕ ਟੋਇਲਟ, ਔਰ ਉਹਦੀ ਡਾਇਲੋਗ ਬੋਲਦਾ ਗੇਮ ਦੇ, ਮੇਰੇ ਉਰੇ ਡੀ ਸੀ ਕਰੰਟ ਆ ਗਿਆ, ਮੈਂ ਐਗਜ਼ਿਸਟ ਨਹੀਂ ਕਰਦਾ, ਮੇਰੇ ਐਮਟੀ ਆ, ਐਮਟੀ ਖਾਲੀ ਨੇ ਮੇਰੇ, ਪਤਾ ਨਹੀਂ ਕੀ ਕੀ ਕੁਛ ਕਹਿੰਦਾ ਜੀ, ਮੈਂ ਖੜ੍ਹਾ ਨਹੀਂ ਹੋ ਸਕਦਾ, ਮੇਰੇ ਮੂਹਰੇ ਬੰਦੇ ਆ ਗਏ। ਔਰ ਮੋਬਾਇਲ ਦੀ ਦੁਨੀਆ ਤੋਂ ਥੋੜ੍ਹਾ ਜਿਹਾ ਦੂਰ ਰੱਖੀਏ। ਠੀਕ ਆ, ਮੋਬਾਇਲ ਸਾਡੇ ਲਈ ਬਹੁਤ ਜ਼ਰੂਰੀ ਆ, ਮੋਬਾਇਲ ਤੋਂ ਬਿਨਾਂ ਸਾਰੇ ਕਾਰਜ ਨਹੀਂ ਚੱਲ ਸਕਦੇ, ਪਰ ਥੋੜ੍ਹਾ ਜਿਹਾ ਬੱਚਿਆਂ ਨੂੰ ਜ਼ਰੂਰ ਦੂਰ ਰੱਖੋ ਜੀ। ਅੱਧਾ ਘੰਟਾ ਦਿਓ ਬੱਚਿਆਂ ਨੂੰ ਸ਼ਾਮ ਨੂੰ ਜਾਂ ਸਵੇਰੇ, ਜਾਂ ਜੋ ਉਹਨਾਂ ਦੀ ਪੜ੍ਹਾਈ ਆ ਉਹ ਜ਼ਰੂਰ ਕਰਵਾਓ। ਉਦੋਂ ਬਾਅਦ ਬੱਚਿਆਂ ਨੂੰ ਤੁਸੀਂ ਹੋਰ ਕੋਈ ਗੇਮ 'ਚ ਜਾਂ ਕੋਈ ਉਹਨਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੀਏ ਆਪਾਂ। ਸਭ ਦੇ ਹੀ ਬੱਚੇ ਇੱਦਾਂ ਨੇ, ਮੇਰੇ ਬ- ਬੱਚੇ ਵੀ ਥੋੜ੍ਹੇ ਜਿਹੇ ਲੱਗ ਗਏ ਸੀ, ਚਲੋ ਹੌਲੀ ਹੌਲੀ ਕੰਟਰੋਲ ਕਰ ਰਹੇ ਹਾਂ। ਕਿਤੇ ਨਾ ਕਿਤੇ ਸਮਾਂ ਨਹੀਂ ਦਿੱਤਾ ਜਾ ਰਿਹਾ ਸੀ ਉਹਨਾਂ ਨੂੰ ਸੇਵਾ ਕਰਕੇ, ਪਰ ਕਿਤੇ ਨਾ ਕਿਤੇ ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਹੈ। ਵੀਰੇ ਯਾਰ, ਕੀ ਚੱਕਰ ਆ? ਤੁਸੀਂ ਦੀ ਪਰਵਰਿਸ਼ ਸਹੀ ਨਹੀਂ ਕੀਤੀ। ਇਹ ਕੀ ਚਾਹੁੰਦਾ ਕੀ ਹੈ ਬੱਚਾ?
ਤਿੰਨੇ ਬੱਚੇ ਦੇ ਬ- ਬਰਾਬਰ ਹੋਈ ਆ। ਇੱਕ ਛੋਟਾ ਮੈਂ ਤਿੰਨ ਬੱਚੇ ਸੀ ਮੇਰੇ, ਇੱਕ ਮਰ ਗਿਆ, ਇੱਕ ਬੜਾ ਸੀ, ਉਹ ਉਹ ਟੈਂਕ ਨਹੀਂ ਹੁੰਦਾ ਫਲੈਸ਼ ਵਾਲਾ, ਉਹ 'ਚ ਗਿਰ ਗਿਆ ਸੀ ਤੇ ਉਹ 'ਚ ਡੈਥ ਹੋ ਗਈ।
ਜੋ ਕਿੰਨੇ ਬੱਚੇ? ਅੱਛਾ। ਅੱਛਾ।
ਮੇਰੀ ਘਰ ਵਾਲੀ ਕਹਿੰਦੀ ਸੀ ਵੀ ਮੈਨੂੰ ਨਾਲੇ ਲੈ ਕੇ ਜਾਣੀ ਆ। ਉਹ ਆਪ ਦੁੱਧ ਲੈਣ ਚਲੀ ਗਈ, ਮੁੰਡਾ ਨਾਲ ਉੱਧਰ ਛੱਡ ਤੇ ਖਾਲੀ ਪਲਾਟ 'ਚ, ਉਹ 'ਚ ਟੈਂਕ 'ਚ ਪੂਰਾ ਹੋ ਗਿਆ।
ਓਕੇ, ਇਹਦਾ ਛੋਟਾ ਭਾਈ, ਇਹ ਤੋਂ ਵੱਡਾ ਭਾਈ ਟੈਂਕ 'ਚ ਡਿੱਗ ਕੇ ਮਰ ਗਿਆ।
ਇਹਨਾਂ ਉਸ ਤੋਂ ਬੜਾ ਸੀ।
ਫਿਰ ਤੀਜਾ?
ਹਾਂਜੀ। ਤੀਜਾ ਆਪਣਾ ਘਰਾਂ ਹੀ ਆ ਜੀ, ਉਹ ਪੜ੍ਹਦਾ ਹੈ।
ਉਹ ਠੀਕ ਆ?
ਹਾਂ ਜੀ, ਉਹ ਠੀਕ ਆ।
ਇਹਨੂੰ ਕੀ ਚੱਕਰ ਹੈ ਜੀ?
ਇਹਦਾ ਨਹੀਂ ਪਤਾ ਜੀ।
ਇਹਦੇ ਨਾਲ ਦੋਸਤ ਕਿਹੜੇ ਨੇ ਇਹੋ ਜਿਹੇ ਜਿਹੜੇ ਮੰਗਣ ਜਾਂਦੇ ਨੇ?
ਨਹੀਂ, ਆਪਾਂ ਨੂੰ ਨਹੀਂ ਪਤਾ ਜੀ। ਇਹ ਬਸ ਮੈਂ ਘਰਾਂ ਨੂੰ ਛੱਡ ਕੇ ਜਾਂਦਾ, ਮੈਨੂੰ ਕਹਿੰਦਾ ਭੱਜੀ ਨਾ, ਵੀ ਮੈਂ ਤੈਨੂੰ ਜੋ ਤੈਨੂੰ ਚਾਹੀਦਾ ਮੈਂ ਤੈਨੂੰ ਲਿਆ ਕੇ ਦੇ ਦੂੰਗਾ।
ਜੀ।
ਮੰਮੀ ਨੂੰ ਤਾਂ ਕਹਿ ਕੇ ਲੰਘ ਜਾਂਦਾ ਬਸ।
ਜੀ। ਹੁਣ ਇਹ ਜਦੋਂ ਹੁਣ ਭੱਜਿਆ, ਆਪਾਂ ਨੂੰ ਮਿਲਿਆ ਮਹੀਨੇ ਬਾਅਦ, ਹੁਣ ਇਹ ਘਰੋਂ ਹੁਣ ਕੀ ਕਹਿ ਕੇ ਗਿਆ ਸੀ?
ਬਸ ਆਹੀ ਬਹਾਨਾ, ਮੈਂ ਮੈਂ ਆਇਆ ਮੰਮੀ ਦੋ ਮਿੰਟ, ਮੈਂ ਲੈਟਰਿਨ ਕਰਕੇ ਆਇਆ ਬਾਹਰ, ਉਹ ਤਾਂ ਸਿੱਧਾ ਪਿੱਛੇ ਨੂੰ ਟ੍ਰੇਨ ਚੱਲਦੀ ਚੱਲਦਾ ਮੈਂ।
ਓਕੇ, ਫਿਰ ਉਹਨੇ ਪੈਸੇ ਲੈ ਕੇ ਗਿਆ, ਦੱਸਿਆ ਕੱਲ੍ਹ ਕਿਸੇ ਨੂੰ ਤੁਸੀਂ ਫੋਨ ਤੇ ਦੱਸਿਆ ਸੀ ਕੁਝ ਪੈਸੇ ਲੈ ਕੇ।
ਹਾਂਜੀ।
ਅੱਛਾ ਬੇਟਾ, ਮੈਨੂੰ ਇੱਕ ਗੱਲ ਦੱਸੋ, ਦੂਜਾ ਭਾਈ ਵੀ ਤਾਂ ਘਰੇ, ਉਹ ਪੜ੍ਹਦਾ ਵੇ? ਉਹ ਪੜ੍ਹ ਰਿਹਾ, ਕਿਹੜੀ ਕਲਾਸ 'ਚ ਹੈ ਜੀ?
ਹਾਂਜੀ ਹਾਂਜੀ। ਉਹ ਛੇਵੀਂ ਚ ਹੋ ਗਿਆ ਜੀ।
ਛੇਵੀਂ ਕਲਾਸ 'ਚ ਪੜ੍ਹ ਰਿਹਾ। ਤੁਸੀਂ ਕਿਉਂ ਨਹੀਂ ਪੜ੍ਹ ਰਹੇ ਬੇਟਾ? ਐਸੇ ਹੀ ਦਾ ਕੀ ਮਤਲਬ ਹੈ ਬੇਟਾ? ਇਹ ਤਾਂ ਗੱਲ ਗੱਲ ਹੀ ਨਹੀਂ ਕੋਈ ਬਣੀ ਬੇਟਾ। ਹਾਂਜੀ, ਨਹੀਂ, ਮਨ ਭੀਖ ਮੰਗਣੇ ਕੋ ਕਰਤਾ ਹੈ? ਹੈਂ? ਮਨ ਕੀ ਚੀਜ਼ ਨੂੰ ਕਰਦਾ? ਭੀਖ ਮੰਗਣ ਨੂੰ ਬੇਟਾ? ਫਿਰ ਹੋਰ ਕੀ ਆ? ਇੱਕ ਮੰਗਣ ਕਰਕੇ ਤੁਸੀਂ ਪੁੱਤ ਆਪਦੀ ਜ਼ਿੰਦਗੀ ਖਰਾਬ ਕਰ ਰਹੇ ਹੋ। ਮੈਂ ਤੁਹਾਨੂੰ ਇਹਨਾਂ ਕਿ ਨਹੀਂ, ਸਾਰੇ ਨੌਜਵਾਨਾਂ ਕਿ ਨਹੀਂ, ਦੇਖ ਲਓ ਆਪਾਂ ਦਸ ਪੰਦਰਾਂ ਜਣੇ ਖੜੇ ਆ, ਜੇ ਕੋਈ ਬੇਟਾ ਨਹੀਂ ਪੜੂਗਾ ਲਾਈਫ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਪਾਊ। ਤੂੰ ਆਪਣੀ ਜ਼ਿੰਦਗੀ ਖਰਾਬ ਕਰ ਰਿਹਾ ਬੇਟਾ, ਤੈਨੂੰ ਸਮਝਾਉਣ ਵਾਲਾ ਕੋਈ ਨਹੀਂ ਮਿਲ ਰਿਹਾ। ਤੂੰ ਬੇਟਾ ਜ਼ਿੰਦਗੀ ਖਰਾਬ ਕਰ ਰਿਹਾ ਆਪਦੀ, ਤੈਨੂੰ ਕਿਸੇ ਨੇ ਨਹੀਂ ਪੁੱਛਣਾ ਪੁੱਤ, ਤੈਨੂੰ ਦਿਹਾੜੀ ਜਾਣਾ ਪਿਆ ਕਰੂਗਾ, ਘਰ ਵੀ ਨਹੀਂ ਚੱਲਦੇ ਦਿਹਾੜੀ ਤੇ ਬੇਟਾ। ਜੇ ਬੱਚਾ ਪੜੂਗਾ ਤਾਂ ਨੌਕਰੀ ਵੀ ਲੱਗ ਸਕਦਾ। ਤੇ ਤੇਰਾ ਦੂਜਾ ਭਰਾ, ਉਹਦੀ ਉਹਦੀ ਲਾਈਫ ਦੇਖੀ ਨਾਲੇ ਤੇਰੀ ਦੇਖੀ, ਉਹ ਤੇ ਤੇਰੀ ਨਹੀਂ, ਤੈਨੂੰ ਚੋਰਾਂ ਦੀ ਗਿਣਤੀ 'ਚ ਮੰਨ ਲੈਣਗੇ ਸਾਰੇ ਬੇਟਾ। ਤੂੰ ਕਿਉਂ ਮੰਗਣ ਜਾਂਦਾ ਮੈਨੂੰ ਦੱਸ, ਤੇਰੇ ਨਾਲ ਹੋਰ ਕਿਹੜੇ ਕਿਹੜੇ ਬੱਚੇ ਨੇ?
Railway station.
ਨਹੀਂ, ਉਹ ਕਿੱਥੋਂ ਦੇ ਨੇ ਬੱਚੇ? ਦੇਖੋ, ਇੱਕ ਤਾਂ ਬੱਚਾ ਇੰਨਾ ਢੀਠ ਹੋ ਚੁੱਕਿਆ, ਜਿਹੜੀ ਮਰਜ਼ੀ ਗੱਲ ਪੁੱਛ ਲਓ ਸਾਰਾ ਕੁਝ ਪਤਾ ਇਹਨੂੰ, ਬਸ ਪਤਾ ਨਹੀਂ, ਪਤਾ ਹੀ ਨਹੀਂ।
ਹੂੰ।
ਮੈਨੂੰ ਇਹ ਲੱਗਦਾ ਵੀ ਬੱਚੇ ਚੋਰੀ ਵੀ ਕਰਦੇ ਹੋਣਗੇ, ਮਤਲਬ ਮੈਨੂੰ ਗੱਲ ਬੋਲਣੀ ਮਤਲਬ ਕਿ ਪੈ ਰਹੀ ਆ, ਕਿਉਂਕਿ ਜਿਹੜਾ ਬੱਚਾ ਮੰਗਣ ਤੱਕ ਜਾ ਰਿਹਾ, ਆਪਦੇ ਫਾਦਰ ਦੀ ਰੋਟੀ ਪਾਣੀ ਤੋਂ ਖੁਸ਼ ਨਹੀਂ, ਤੇ ਉਹ ਚੋਰੀ ਵੀ ਕਰਦਾ ਹੋਊਗਾ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ।
ਤੇ ਜੇ ਪੁਲਿਸ ਫੜਦੀ ਹੋਊਗੀ, ਪੁਲਿਸ ਬੱਚਿਆਂ ਨੂੰ ਕੁੱਟ ਮਾਰ ਕੇ ਮਨਾ ਹੀ ਨਹੀਂ ਸਕਦੀ, ਤੁਸੀਂ ਇਹਨਾਂ ਨੂੰ ਮਨਾ ਹੀ ਨਹੀਂ ਸਕਦੇ ਜੀ। ਇੰਨਾ ਟ੍ਰੇਨਡ ਹੋ ਗਿਆ ਬੱਚਾ ਜੀ। ਇਸ ਕਰਕੇ ਅਸੀਂ ਆਪਣੇ ਬੱਚਿਆਂ ਤੇ ਧਿਆਨ ਦਈਏ, ਥੋੜ੍ਹਾ ਸਮਾਂ ਦਈਏ ਬੱਚਿਆਂ ਲਈ। ਸਾਡੀ ਇਸ ਬੱਚੇ ਨਾਲ ਹਮਦਰਦੀ ਆ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਸ ਪ੍ਰੋਬਲਮ ਚੋਂ ਕੱਢਣ। ਔਰ ਅਸੀਂ ਦੱਸਣਾ ਚਾਹੁੰਦੇ ਹਾਂ, ਹੁਣ ਬਹੁਤ ਵੀਰ ਕਹਿਣਗੇ ਵੀ ਆਪਾਂ ਇਹਨੂੰ ਛੋਟੇ ਬੱਚਿਆਂ ਵਾਲੇ ਆਸ਼ਰਮ 'ਚ ਭੇਜੀਏ।
ਇਸ ਪਰਿਵਾਰ ਨੇ ਪਤਾ ਨਹੀਂ ਕਿੱਥੇ ਕਿੱਥੇ ਜਿਹੜੀ ਕੋਸ਼ਿਸ਼ ਕਰਕੇ ਦੇਖ ਲਈ, ਇੱਕ ਥਾਂ ਤੇ ਛੱਡਿਆ ਸੀ, ਉੱਥੇ ਬੱਚਾ ਕੁੱਟ ਮਾਰ, ਆਪਣੇ ਦੰਦੀਆਂ ਵੱਢਣੀਆਂ, ਕੁਝ ਇਹੋ ਜਿਹੀਆਂ ਗੱਲਾਂ ਕਰਨੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਹੀ ਨਹੀਂ ਕਰ ਸਕਦੇ ਅਸੀਂ, ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਇਸ ਬੱਚੇ ਨੇ ਇੱਧਰਲੇ ਪਾਸੇ ਤਾਂ ਇਹ ਕੰਚ ਮਾਰਿਆ ਬਾਪ ਦੇ ਵੀ ਮੈਂ ਜਾਣਾ ਛੇਤੀ, ਮੈਨੂੰ ਫਟਾਫਟ ਭੇਜੋ, ਔਰ ਇੱਧਰਲੇ ਪਾਸੇ ਬੱਚੇ ਨੇ ਬਲੇਟ ਮਾਰੇ ਵੇ ਨੇ, ਇਹ ਵੀ ਲੜਿਆ ਸੀਗਾ।
ਇਹ ਕੰਚ ਮਾਰਿਆ ਉੱਥੇ ਜਿੱਥੇ ਸਾਡੇ ਕੋਲ।
ਔਰ ਇੱਦਾਂ ਹੀ ਇਹ ਬੱਚਾ ਕੁਛ ਨਾ ਕੁਛ ਕਰਦਾ। ਫਿਰ ਆਪ ਜੀ ਸਮਝਦਾਰ ਹੋ, ਮਾਂ-ਬਾਪ ਚਾਹੁੰਦੇ ਨੇ, ਫਾਦਰ ਚਾਹੁੰਦਾ ਵੀ ਤੂੰ ਘਰੇ ਬੈਠ, ਰੋਟੀ ਖਾ, ਆਪਦਾ ਸਕੂਲ ਜਾ, ਸਾਡੇ ਨਾਲ ਕੰਮ ਕਰਾ, ਪਰ ਬੱਚਾ ਕੀ ਚਾਹੁੰਦਾ ਵੀ ਮੈਂ ਮੰਗਣੇ ਨੇ ਪੈਸੇ। ਜਦੋਂ ਪੈਸੇ ਮੰਗਦੇ ਨੇ ਉੱਥੇ ਹੋਰ ਕੈਸੀਆਂ ਗਲਤੀਆਂ ਜਿਹੜਾ ਬੱਚੇ ਕਰਨ ਲੱਗ ਜਾਂਦੇ ਨੇ। ਆਪ ਜੀ ਸਾਰੇ ਇਸ ਚੀਜ਼ ਤੋਂ ਜਾਣੂ ਹੋਵੋਗੇ, ਅਸੀਂ ਉਹ ਸ਼ਬਦ ਨਹੀਂ ਵਰਤ ਸਕਦੇ। ਸਾਡੀ ਪਰ ਅੰਸ਼ਪ੍ਰੀਤ ਨਾਲ ਜ਼ਰੂਰ ਹਮਦਰਦੀ ਆ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕੋਈ ਇਹੋ ਜਿਹੀ ਤਾਕਤ ਦੇਣ ਵੀ ਅਸੀਂ ਇੱਦਾਂ ਦੇ ਬੱਚੇ ਨੂੰ ਇਹਨੂੰ ਠੀਕ ਕਰ ਸਕੀਏ। ਕੋਈ ਇਹਦੀ ਦਵਾਈ ਤਾਂ ਚਲੋ ਆਪਾਂ ਚਲਾ ਹੀ ਸਕਦੇ ਹਾਂ, ਪਰ ਘਰ ਦੇ ਦੱਸਦੇ ਨੇ ਦਵਾਈ ਵੀ ਨਹੀਂ ਲੈਂਦੇ। ਤਾਂ ਵੀਰੇ ਤੁਸੀਂ ਇਹਨੂੰ ਕਿੱਥੇ ਕਿੱਥੇ ਛੱਡਿਆ? ਕਦੇ ਆਸ਼ਰਮਾਂ 'ਚ ਛੱਡਿਆ?
ਹਾਂਜੀ।
ਅੱਛਾ,
ਇੱਧਰ ਰਾਜਪੁਰੇ, ਰਾਜਪੁਰ ਅੰਬਾਲੇ, ਅੰਬਾਲੇ ਤੋਂ ਫਿਰ ਅਸੀਂ ਪਟਿਆਲੇ ਚਲੇ ਗਏ, ਉਹਨਾਂ ਨੇ ਜਵਾਬ ਦੇ ਦਿੱਤਾ ਸੀ।
ਉਹ ਪਟਿਆਲੇ ਵਾਲਿਆਂ ਨੇ ਹੱਥ ਖੜੇ ਤਾਂ ਕਰਤੇ ਕਿਉਂਕਿ ਇਹਦੇ ਹਾਲਾਤ ਦੇਖ ਲਏ ਉਹਨਾਂ ਨੇ ਰਾਜਪੁਰੇ ਵਾਲੇ। ਤੁਸੀਂ ਪਤਾ ਤੁਹਾਨੂੰ ਉੱਥੇ ਕੀ ਕਰਦਾ ਸੀ?
ਹਾਂਜੀ ਹਾਂਜੀ, ਇਹ ਉੱਥੇ ਭਾਂਡੇ ਭੁੰਡੇ ਮਾਰੀ ਜਾਂਦਾ, ਬੱਚਿਆਂ ਨੂੰ ਕੁੱਟੀ ਜਾਂਦਾ, ਫਿਰ ਤਾਂ ਉਹਨਾਂ ਨੇ ਜਵਾਬ।
ਹਾਂ, ਗਲਾਸ ਮਾਰ ਰਿਹਾ ਸੀ ਇੱਕ ਬੱਚੇ ਤੇ, ਉਹ ਦੱਸਿਆ ਉਹਨਾਂ ਨੇ ਗਲਾਸ ਮਾਰੇ, ਤਿੱਖਾ ਹੁੰਦਾ ਇੰਨਾ ਗਲਾਸ।
ਹਾਂਜੀ। ਹਾਂਜੀ ਹਾਂ ਹਾਂਜੀ ਦੱਸਿਆ ਮੈਡਮ ਨੇ ਦੱਸਿਆ ਜੀ। ਹਾਂਜੀ।
ਮਤਲਬ ਕਿਵੇਂ ਠੀਕ ਹੋਊ ਇਹ ਪ੍ਰੋਬਲਮ ਵੀਰੇ?
ਪਤਾ ਨਹੀਂ, ਇਹ ਤਾਂ ਦਵਾਈ ਵੀ ਨਹੀਂ ਖਾਂਦਾ ਫਿਰ। ਇਹ ਤਾਂ ਹੱਥ ਖੜੇ ਕਰਾਤੇ ਨੇ ਨਾ ਸਾਰੇ ਨੇ।
ਅੱਛਾ ਜੀ, ਹੋਰ ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਹਾਂਜੀ। ਮੈਂ ਤਾਂ ਮੇਰੀ ਮੰਮੀ ਆ।
ਅੱਛਾ, ਇਹ ਮਤਲਬ ਤੁਹਾਡੇ ਕਿਸੇ ਹੋਰ ਪਰਿਵਾਰਕ ਮੈਂਬਰ ਨੂੰ ਦਿਮਾਗੀ ਪ੍ਰੋਬਲਮ ਤਾਂ ਨਹੀਂ ਹੈਗੀ? ਤੁਹਾਡੀ ਵਾਈਫ ਨੂੰ?
ਉਹ ਵੀ ਏਕਣੀ ਸੀ, ਉਹ ਵੀ ਏਕਣੀ ਭੱਜ ਜਾਂਦੀ ਸੀ।
ਕਿਵੇਂ? ਹੂੰ,
ਤੇ ਮੇਰੇ ਵਾਂਗੂ ਜਿਵੇਂ ਇਹ ਕਰਦਾ ਮੈਂ ਉਹ ਵੀ ਕਰਦੀ ਸੀ।
ਓਕੇ, ਉਹ ਹੁਣ ਤੁਹਾਡੇ ਨਾਲੋਂ ਵੱਖ ਰਹਿੰਦੇ ਨੇ?
ਹਾਂਜੀ। ਤਲਾਕ ਹੋ ਗਿਆ ਉਹਦਾ।
ਅੱਛਾ, ਨਹੀਂ ਵੀਰੇ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਨੇਚਰ ਗਿਆ ਉਹ ਤੁਸੀਂ
ਹਾਂਜੀ ਹਾਂਜੀ।
ਉਹਨਾਂ ਨੂੰ ਕਿਵੇਂ ਠੀਕ ਕਰੀਏ ਆਪਾਂ, ਕੀ ਸਹਾਇਤਾ ਕਰੀਏ ਵੀਰੇ ਤੁਹਾਡੀ?
ਦਵਾਈ ਦਵਾ ਸਕਦੇ ਹਾਂ।
ਦਵਾਈ ਤਾਂ ਜੀ ਤੁਸੀਂ ਜਿੰਨੀ ਮਰਜ਼ੀ ਲਓ, ਦਵਾਈ ਤਾਂ ਅਸੀਂ ਚਾਹੇ ਲੱਖ ਰੁਪਇਆ ਲੱਗੇ ਚਾਹੇ ਦੋ ਲੱਖ ਲੱਗੇ, ਇਲਾਜ ਤੋਂ ਨਹੀਂ ਭੱਜਦੇ ਜੀ ਅਸੀਂ। ਬੜੀ ਗੁਰੂ ਸਾਹਿਬ ਦੀ ਕਿਰਪਾ ਵੀਰੇ, ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ।
ਠੀਕ ਹੈ।
ਪਰ ਇਹਨੂੰ ਕਿਵੇਂ ਤੁਸੀਂ ਘਰੇ ਬੰਨ ਤਾਂ ਸਕਦੇ ਨਹੀਂ, ਹੁਣ ਕਿਵੇਂ ਠੀਕ ਕਰੋਗੇ? ਇਹ ਤਾਂ ਆਪਣੇ ਫੇਰ ਭੱਜਦਾ, ਭੀਖ ਮੰਗਣ ਜਾਂਦਾ ਜਾਂ ਉਹੀ ਕੁਛ ਕਰਨ ਜਾਂਦਾ, ਹਨਾ।
ਹਾਂਜੀ।
ਤੁਸੀਂ ਸਰਚ ਕਰਿਓ, ਹੋਰ ਵੀ ਬਹੁਤ ਕੁਛ ਹੈ ਇਹਦੀ ਲਾਈਫ ਦੇ ਵਿੱਚ, ਤੁਸੀਂ ਅੱਗੇ ਸਰਚ ਕਰੋਗੇ ਨਾ ਤੁਹਾਨੂੰ ਪਤਾ ਲੱਗੂਗਾ।
ਹਾਂਜੀ।
ਬੇਟਾ ਜਦੋਂ ਤੁਸੀਂ ਭੀਖ ਮੰਗਣ ਜਾਂਦੇ ਹੋ ਤੁਹਾਨੂੰ ਪੁਲਿਸ ਨੇ ਫੜਿਆ ਕਿਤੇ ਉੱਥੇ? ਇੱਧਰ ਕਰੋ, ਫੜਿਆ? ਫਿਰ ਪੁਲਿਸ ਨੇ ਕਾਹਤੋਂ ਛੱਡਤਾ ਹੈਂ? ਹੁਣ ਜਦੋਂ ਦੇਖੋ ਇੰਨੇ ਕੁ ਬੱਚਾ ਪੁਲਿਸ ਤੋਂ ਛੁੱਟ ਕੇ ਆ ਗਿਆ ਤਾਂ ਤੁਸੀਂ ਸਮਝ ਲਓ ਕਿੰਨਾ ਕੁ ਢੀਠ ਬਣ ਗਿਆ ਜੀ। ਬੇਟਾ ਤੇਰੀ ਲਾਈਫ ਖਰਾਬ ਹੋ ਰਹੀ ਹੈ ਪੁੱਤ, ਤੂੰ ਰੁਲ ਜਾਏਗਾ ਬੇਟਾ, ਤੇਰਾ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ ਮੁੜ ਕੇ। ਹੈਂ, ਸੱਚੀ ਦੱਸ ਰਿਹਾ, ਤੂੰ ਤੇਰੇ ਬ੍ਰਦਰ ਦੀ ਲਾਈਫ ਦੇਖ ਲਈ ਬੇਟਾ, ਨਾਲੇ ਤੇਰੀ ਦੇਖ ਲਈ। ਮੈਂ ਤੈਨੂੰ ਉਦਾਹਰਨ ਦਿੰਦਾ ਵੀ ਹੋਰ ਬੜੇ ਪੜ੍ਹੇ ਲਿਖੇ ਮਨੁੱਖ ਇੱਥੇ ਹੈਗੇ ਨੇ ਜਿਹੜੇ ਪੜ੍ਹ ਲਿਖ ਕੇ ਨੌਕਰੀਆਂ ਲੱਗ ਜਾਂਦੇ ਨੇ, ਬੜੇ ਭੈਣ ਭਰਾ ਬੈਠੇ ਹੋਣੇ, ਜਿਹੜਾ ਕੋਈ ਅਮਰੀਕਾ ਵੀ ਬੈਠਾ, ਕੋਈ ਕੈਨੇਡਾ ਬੈਠਾ, ਕੋਈ ਆਸਟ੍ਰੇਲੀਆ ਬੈਠਾ, ਔਰ ਕੋਈ ਚੰਗੇ ਅਹੁਦਿਆਂ 'ਤੇ ਬੈਠੇ ਨੇ, ਉਹ ਪੜ੍ਹ ਕੇ ਬੈਠੇ ਨੇ। ਅਤੇ ਜਿਹੜਾ ਬੁਰੇ ਕੰਮ ਦਾ ਬੁਰਾ ਨਤੀਜਾ ਪੁੱਤ, ਤੂੰ ਕਿਵੇਂ ਨਿਕਲੇਗਾ? ਤੇਰੀ ਤਾਂ ਲਾਈਫ ਖਰਾਬ ਹੋ ਜਾਊਗੀ, ਤੂੰ ਮੰਗਣ ਜੋਗਾ ਰਹਿ ਜਾਏਗਾ। ਤੈਨੂੰ ਅੱਜ ਤਾਂ ਬੱਚੇ ਕਰਕੇ ਦੇ ਦਿੰਦੇ ਨੇ ਲੋਕ ਪੈਸੇ, ਅਤੇ ਤੈਨੂੰ ਜਦੋਂ ਤੂੰ ਵੱਡਾ ਹੋ ਜਾਏਗਾ ਫਿਰ ਤੈਨੂੰ ਕੌਣ ਦਊਗਾ?
ਹੂੰ ਦੱਸੋ ਮੈਨੂੰ, ਫਿਰ ਕਿਵੇਂ ਲੰਘੂਗੀ ਲਾਈਫ ਬੇਟਾ ਤੁਹਾਡੀ, ਕਿਵੇਂ ਲੰਘੂਗੀ ਲਾਈਫ ਦੱਸੋ ਬੇਟਾ? ਐਸੇ ਹੀ ਕਿਵੇਂ, ਐਸੇ ਹੀ ਕਿਵੇਂ? ਕੀ ਕਹਿਣਾ ਚਾਹੁੰਦੇ ਬੇਟਾ?
ਬਹੁਤ ਢੀਠ ਹੈ ਜੀ, ਬਹੁਤ ਢੀਠ ਹੈ, ਬਹੁਤ ਪੱਕਾ ਹੈ ਜੀ।
ਹਾਂਜੀ
ਐਸੇ ਹੀ ਸ਼ਬਦ ਤਾਂ ਜ- ਜਿਸ ਦਿਨ ਦਾ ਸਾਨੂੰ ਮਿਲਿਆ ਸੀ ਨਾ ਜੀ, ਐਸੇ ਹੀ ਬਸ ਉਸੇ ਦਿਨ ਤੋਂ ਬਸ ਐਸੇ ਹੀ ਚੱਲ ਰਿਹਾ ਇਹਦਾ। ਸਾਨੂੰ ਤਾਂ ਪੰਦਰਾਂ ਦਿਨ ਤੱਕ ਤਾਂ ਅੰਸ਼ਪ੍ਰੀਤ ਤੋਂ ਦੂਜਾ ਲਫ਼ਜ਼ ਇਹਦੀ ਜ਼ੁਬਾਨ ਤੇ ਨਹੀਂ ਸੀ ਆਇਆ ਜੀ। ਸਤਾਰਾਂ ਦਿਨ ਬਾਅਦ, ਸੋਲ੍ਹਵੇਂ ਸਤਾਰ੍ਹਵੇਂ ਦਿਨ ਇਹਨੇ ਸਿਰਫ ਇਹ ਦੱਸਿਆ ਸੀ, ਅੰਸ਼ਪ੍ਰੀਤ ਤੋਂ ਬਾਅਦ ਸਤਾਰਾਂ ਦਿਨ ਬਾਅਦ ਇਹਨੇ ਇਹ ਗੱਲ ਦੱਸੀ ਕਿ ਮੈਂ ਅੰਮ੍ਰਿਤਸਰ ਜਾਣਾ, ਮੈਨੂੰ ਅੰਮ੍ਰਿਤਸਰ ਛੱਡ ਦਿਓ ਛੋਟੇ ਬਾਜ਼ਾਰ। ਤੇ ਇਹ ਤਾਂ ਇੱਥੇ ਆਣ ਕੇ ਗੁਰੂ ਸਾਹਿਬ ਦੀ ਮਿਹਰ ਹੈ, ਕਿਰਪਾ ਵਰਤਦੀ ਹੈ, ਆਪ ਹਾਜ਼ਰ ਨਾਜ਼ਰ ਹੋ ਕੇ ਸਾਰਾ ਕੁਝ ਕਰਵਾ ਰਹੇ ਨੇ। ਤੇ ਤੁਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਇਹਦਾ ਸਾਰਾ ਪਤਾ ਲਗਾ ਲਿਆ। ਤਾਂ ਅਸੀਂ ਉੱਥੇ ਕਿੱਥੇ, ਉੱਥੇ ਤਾਂ ਇਹ ਗਲਤ ਹੱਥਾਂ 'ਚ ਚੜ੍ਹ ਜਾਂਦਾ ਤੇ ਕਿੱਥੇ ਮਿਲਣਾ ਸੀਗਾ, ਇੱਥੇ ਪਹੁੰਚਣਾ ਹੀ ਨਹੀਂ ਸੀ ਇੱਥੇ ਤੱਕ।
ਜੀ ਜੀ
ਤੂੰ ਆਪਣਾ ਤਾਂ ਦੇਖ, ਤੂੰ ਬੱਚਾ ਥੋੜ੍ਹੀ ਆ, ਸਾਨੂੰ ਤਾਂ ਲੱਗਦਾ ਸੀ ਗਿਆਰਾਂ ਬਾਰਾਂ ਸਾਲ ਦਾ ਹੋਵੇਗਾ, ਚੌਦਾਂ ਸਾਲ ਉਮਰ ਹੈ ਤੇਰੀ।
ਜੀ
ਜੇ ਇਹਨਾਂ ਵੱਲ ਦੇਖ ਲੈ, ਇਹ ਜੇ ਇੱਕ ਨੂੰ ਪੜ੍ਹਾ ਰਹੇ ਨੇ ਤੇ ਦੂਸਰੇ ਨੂੰ ਤੈਨੂੰ ਵੀ ਪੜ੍ਹਾ ਸਕਦੇ ਨੇ।
ਬੇਟਾ ਤੁਸੀਂ ਇੱਕ ਗੱਲ ਦੇਖੋ, ਇਹ ਤੁਹਾਡੇ ਕੀ ਲੱਗਦੇ ਨੇ ਤੁਹਾਨੂੰ? ਤੁਸੀਂ ਮੰਨਦੇ ਹੋ ਪਾਪਾ ਇਹਨਾਂ ਨੂੰ?
ਇਹਨਾਂ ਨੇ ਇਹਨੇ ਸਾਨੂੰ ਪਤਾ ਕੀ ਕਿਹਾ ਜੀ,
ਤੁਸੀਂ ਮੰਨਦੇ ਹੋ ਪਾਪਾ? ਧਿਆਨ ਨਾਲ ਦੁਬਾਰੇ ਸਵਾਲ ਉੱਤਰ ਦਿਓ, ਮੰਨਦੇ ਹੋ ਪਾਪਾ? ਮੰਨਦੇ ਹੋ ਕਿ ਕਿੱਥੇ ਮੰਨਦੇ ਹੋ ਬੇਟਾ ਤੁਸੀਂ, ਕਿੱਥੇ ਮੰਨਦੇ ਹੋ ਤੁਸੀਂ? ਦੁਖੀ ਤਾਂ ਬੇਟਾ ਇਹ ਕਰਤਾ ਪੁੱਤ, ਚੌਦਾਂ ਸਾਲ ਦਾ ਹੋ ਗਿਆ, ਤੈਨੂੰ ਤੈਨੂੰ ਹੁਣ ਸਮਝ ਚਾਹੀਦੀ ਹੈ ਯਾਰ। ਤੂੰ ਆਪਣੇ ਫਾਦਰ ਨਾਲ ਕੰਮ ਤਾਂ ਕੀ ਕਰਾਉਣਾ ਬੇਟਾ, ਤੂੰ ਕਹਿੰਦਾ ਮੈਂ ਭੀਖ ਮੰਗਣੀ ਆ ਜਾ ਕੇ। ਯਾਰ ਕੀ ਨਵਾਂ ਕੰਮ ਹੈ ਇਹ? ਕੋਈ ਨਵਾਂ ਕੰਮ ਆ ਕੋਈ? ਦੱਸੋ। ਹੈਂ, ਤੈਨੂੰ ਮਾਂ ਬਾਪ ਪੜ੍ਹਾਉਣਾ ਚਾਹੁੰਦੇ ਨੇ, ਤੂੰ ਕਹਿੰਦਾ ਮੈਂ ਭੀਖ ਮੰਗਣੀ ਹੈ।
ਸਾਨੂੰ ਇਹਨੇ ਕਿਹਾ ਪਾਪਾ ਮੇਰੇ ਖਤਮ ਹੋ ਗਏ।
ਕੀ ਕਹਿੰਦਾ?
ਕਹਿੰਦਾ ਜਦ ਆ ਰਹੇ ਸੀ ਨਾ ਉਹਨੇ ਉੱਨੀਵੇਂ ਦਿਨ, ਤੇ ਕਹਿੰਦਾ ਸੀ ਮੇਰੀ ਇਕੱਲੀ ਮੰਮੀ ਮੰਮੀ ਹੈ ਤੇ ਮੇਰੇ ਪਾਪਾ ਤਾਂ ਮੇਰੇ ਖਤਮ ਹੋ ਗਏ, ਪਾਪਾ ਨਹੀਂ ਹੈਗੇ, ਮੈਂ ਮੰਮੀ ਇਕੱਲੇ ਨੇ ਤੇ ਮੰਮੀ ਕੋਲ ਹੀ ਰਹਿਣਾ ਮੈਂ ਅੰਮ੍ਰਿਤਸਰ ਛੋਟੇ ਬਾਜ਼ਾਰ।
ਹੂੰ ਰਹਿੰਦਾ ਉੱਥੇ ਆਪਣੀ ਮਾਂ ਕੋਲੇ?
ਨਾ ਜੀ।
ਉੱਥੇ ਤਾਂ ਕਦੇ ਗਈ ਨਹੀਂ ਨਾ ਇਹ।
ਨਹੀਂ ਨਹੀਂ, ਉੱਥੇ ਫਿਰ ਫੜ ਲਿਆ ਸੀ ਉਹਨਾਂ ਨੇ, ਉਹ ਆਪਣਾ ਉੱਥੇ ਆਸ਼ਰਮ ਜਿਹਾ ਸੀ, ਉਹਨਾਂ ਨੇ ਫੜ ਲਿਆ ਸੀ ਇਹਨੂੰ।
ਕਾਹਤੋਂ
ਇਹ ਸਟੇਸ਼ਨ ਤੋਂ ਫੜ ਲਿਆ ਸੀ, ਜਿਹੜੇ ਮੈਨੂੰ ਬੁਲਾ ਲਏ ਸੀ ਅੰਮ੍ਰਿਤਸਰ, ਤੇ ਕਹਿੰਦੇ ਵੀ ਇਹਦਾ ਆਧਾਰ ਕਾਰਡ ਤੇ ਉੱਥੋਂ ਲੈ ਕੇ ਆਈ ਇਹ ਆਪਣੀ ਮਾਂ ਦਾ ਕਾਰਡ।
ਸਟੇਸ਼ਨ ਤੇ ਕਾਹਤੋਂ ਫੜਿਆ ਸੀ, ਕੀ ਕਰਦਾ ਸੀ?
ਇਹ ਉੱਧਰ ਚੱਲਿਆ ਸੀ ਆਪਣੀ ਮਾਂ ਕੋਲ ਮਿਲਣ ਵਾਸਤੇ ਜੀ। ਹਾਂਜੀ।
ਮਿਲਣ ਤਾਂ ਕਿ- ਕਿਧਰੇ ਜਾਊਗਾ, ਮਿਲਣ ਤਾਂ ਤੁਹਾਨੂੰ ਇਹ ਕਹਿੰਦਾ ਹੀ ਨਹੀਂ ਸੀ। ਪਾਪਾ ਦਾ ਤਾਂ ਤੁਹਾਡਾ ਤਾਂ ਕਹਿੰਦਾ ਹੀ ਨਹੀਂ ਕਿ ਮੈਂ- ਮੇਰਾ ਮਾਂ ਵੀ ਹੈ, ਮੇਰਾ ਪਿਓ ਵੀ ਹੈ ਜਾਂ ਮੇਰੀ ਦਾਦੀ ਹੈ।
ਬੇਟਾ ਤੂੰ ਝੂਠ ਕਾਹਤੋਂ ਬੋਲਿਆ ਮੇਰੇ ਡੈਡੀ ਦੀ ਡੈਥ ਹੋਈ ਵੀ ਹੈ? ਹੂੰ ਐਸੇ ਹੀ ਵੀ ਬੇਟਾ ਕੀ ਸ਼ਬਦ ਐਸੀ ਕੀ ਗੱਲ ਹੈ ਬੇਟਾ? ਹੈਂ, ਤੇਰੀ ਲਾਈਫ ਖਰਾਬ ਹੋ ਜੂ ਪੁੱਤ, ਸਾਡਾ ਕੁਛ ਨਹੀਂ ਜਾਣਾ ਬੇਟਾ, ਸਾਡਾ ਕੁਛ ਨਹੀਂ ਜਾਣਾ, ਸਾਡਾ ਕੁਛ ਨਹੀਂ ਜਾਣਾ ਪੁੱਤ। ਸਾਡੇ ਤੈਨੂੰ ਅੱਜ ਤੈਨੂੰ ਫਾਦਰ ਲੈ ਜਾਊਗਾ, ਤੇਰੀ ਲਾਈਫ ਵੱਖ ਆ, ਸਾਡੀ ਵੱਖ ਆ, ਪਰ ਬੇਟਾ ਸਾਨੂੰ ਤਰਸ ਆਉਂਦਾ ਤੇਰੇ ਤੇ ਵੀ ਤੇਰੀ ਲਾਈਫ ਖਰਾਬ ਹੋ ਰਹੀ ਆ। ਭੀਖ ਮੰਗ ਕੇ ਕੀ ਹੋਊ ਤੈਨੂੰ? ਅਸੀਂ ਦੇ ਦੇਣੇ ਚੱਲ ਪੰਜ ਹਜ਼ਾਰ ਰੁਪਈਆ। ਤੂੰ ਪੰਜ ਹਜ਼ਾਰ ਰੁਪਏ, ਇਹਨੇ ਦੱਸਿਆ ਮੈਨੂੰ ਵੀ ਦੋ ਤੋਂ ਤਿੰਨ ਸੌ ਰੁਪਏ ਇੱਕ ਦਿਨ ਚ ਬਣਦਾ ਮੈਨੂੰ।
ਨੌ ਹਜ਼ਾਰ ਰੁਪਇਆ ਹੋਇਆ, ਤੂੰ ਦਸ ਹਜ਼ਾਰ ਰੁਪਇਆ ਸਾਡੇ ਤੋਂ ਲੈ ਲੈ, ਤੇਰੀ ਪੜ੍ਹਾਈ ਤੇ ਲਾਉਣੇ ਆ ਉਹ। ਚੱਲ ਫੇਰ ਤੂੰ ਮੰਗੇਗਾ ਤਾਂ ਘਰੋਂ ਤਾਂ ਨਹੀਂ ਜਾਵੇਂਗਾ। ਦੇਖ ਲਾ, ਠੀਕ ਹੈ, ਇਹਦੀ ਪੜ੍ਹਾਈ ਸ਼ੁਰੂ ਕਰੋ ਜੀ, ਅਸੀਂ ਖਰਚਾ ਕਰਦੇ ਤੁਹਾਡੇ ਨਾਲ ਪ੍ਰੋਮਿਸ ਆ।
ਠੀਕ।
ਤੁਸੀਂ ਦੱਸੋ ਜੇ ਬੱਚਾ ਠੀਕ ਰਹਿੰਦਾ, ਇੱਕ ਇਹਦੀ ਦਵਾਈ ਸਾਡੇ ਵੱਲੋਂ ਸ਼ੁਰੂ ਹੋ ਜੂਗੀ ਜੀ, ਇੱਕ ਇਹਦੀ ਪੜ੍ਹਾਈ ਕਰਾਓ, ਜੇ ਸਹੀ ਹੁੰਦਾ ਤਾਂ ਇਹਨੂੰ ਅੱਗੇ ਤੋਂ ਅੱਗੇ ਜਿੱਥੇ ਤੱਕ ਸਹੀ ਚੱਲੂ ਆਪਣਾ ਪੜ੍ਹਾਵਾਂਗੇ ਆਪਾਂ ਨੂੰ, ਕੋਈ ਗੱਲ ਨਹੀਂ।
ਹਾਂਜੀ। ਠੀਕ ਠੀਕ।
ਪਰ ਸਹੀ ਉਸ ਲਾਈਨ ਚੋਂ ਤਾਂ ਨਿਕਲੇ ਨਾ, ਭੀਖ ਮੰਗ ਕੇ ਤਾਂ ਗੁਜ਼ਾਰਾ ਨਹੀਂ ਨਾ ਹੋਣਾ।
ਹਾਂਜੀ।
ਭੀਖ ਮੰਗ ਕੇ ਬੇਟਾ ਤੇਰੀ ਲਾਈਫ ਖਰਾਬ ਆ, ਤੇਰੇ ਤੇ ਕੇਸ ਹੋਣਗੇ ਅੱਗੇ ਜਾ ਕੇ, ਚੋਰੀਆਂ ਕਰੇਂਗਾ ਬੇਟਾ ਤੂੰ। ਉਹ ਲਾਈਫ ਚੋਂ ਨਿਕਲ ਜਾ ਪੁੱਤ, ਜਿਹੜੇ ਤੂੰ ਦੋਸਤਾਂ ਨਾਲ ਤੁਰਿਆ ਫਿਰਦਾ ਨਾ, ਉਹਨੂੰ ਛੱਡ ਦੇ ਟੋਲੀ ਨੂੰ। ਇਹਨੇ ਮੈਨੂੰ ਇੱਕ ਗੱਲ ਹੋਰ ਦੱਸੀ, ਮੈਂ ਕਿਹਾ ਵੀ ਤੈਨੂੰ ਸਾਫ਼ ਸੁਥਰੇ ਕੱਪੜਿਆਂ 'ਚ ਕੌਣ ਮੰਗ ਦਿੰਦਾ ਹੋਊਗਾ? ਕਹਿੰਦਾ ਅਸੀਂ ਕੱਪੜੇ ਚੇਂਜ ਕਰਦੇ ਹਾਂ, ਸਾਡੇ ਕੋਲ ਕੱਪੜੇ ਹੈਗੇ। ਕਹਿੰਦਾ ਤੁਸੀਂ ਸੋਚੋ ਕਿੱਥੇ ਪਹੁੰਚ ਗਈ ਸੋਚ। ਹਜੇ ਵੀ ਤੁਸੀਂ ਇਹਦੇ ਦਿਮਾਗ ਦਾ ਵੀਡੀਓ ਦੇ ਵਿੱਚ ਜੱਜ ਨਹੀਂ ਕਰ ਸਕਦੇ, ਤੁਸੀਂ ਹਜੇ ਵੀ ਇਹਨੂੰ ਇੱਕ ਪਰਸੈਂਟ ਵੀ ਨਹੀਂ ਜਾਣਿਆ। ਇਹ ਨੜਿਨਵੇਂ ਪਰਸੈਂਟ ਜਿਹੜਾ ਤੁਹਾਨੂੰ ਅੰਦਾਜ਼ਾ ਵੀ ਨਹੀਂ ਵੀ ਕਿੱਥੇ ਤੱਕ ਪਹੁੰਚ ਗਈ ਸਟੋਰੀ ਜੀ। ਇਸ ਕਰਕੇ ਸਾਨੂੰ ਧਿਆਨ ਦੇਣਾ ਚਾਹੀਦਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਆਪਣਾ ਫਰਜ਼ ਸੇਵਾ ਸੁਸਾਇਟੀ ਤੇ। ਧੰਨਵਾਦ ਉਹਨਾਂ ਰੂਹਾਂ ਦਾ ਜਿੱਦਾਂ ਵੀਰ ਉਹਨਾਂ ਨੇ ਇਹਨਾਂ ਨੂੰ ਲੈ ਕੇ ਆਂਦਾ ਯੂਪੀ ਬਰੇਲੀ ਤੋਂ, ਔਰ ਧੰਨਵਾਦ ਆ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਤੁਹਾਡੀਆਂ ਵੀਡੀਓ ਸ਼ੇਅਰ ਕਰਨ ਦੇ ਨਾਲ ਅਸੀਂ ਪਤਾ ਨਹੀਂ ਕਿੰਨੇ ਕੁ ਭੈਣ ਭਰਾਵਾਂ ਨੂੰ ਮਿਲਾ ਚੁੱਕੇ ਹਾਂ, ਕਿੰਨੇ ਕੁ ਬੱਚਿਆਂ ਨੂੰ ਘਰੇ ਮੋੜ ਚੁੱਕੇ ਹਾਂ। ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ, ਖਾਸ ਕਰਕੇ ਟਰੱਕ ਡਰਾਈਵਰਾਂ ਅੱਗੇ, ਜਿਹੜੇ ਵੀਰ ਡਰਾਈਵਰੀ ਕਰਦੇ ਨੇ, ਚਾਹੇ ਉਹ ਗੱਡੀਆਂ ਚਲਾਉਂਦੇ ਨੇ, ਚਾਹੇ ਟਰੱਕ ਚਲਾਉਂਦੇ ਨੇ, ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ, ਤੁਹਾਨੂੰ ਪੰਜਾਬ ਤੋਂ ਬਾਹਰ ਕੋਈ ਸਾਡਾ ਭੈਣ ਭਰਾ ਇੱਦਾਂ ਦਾ ਮਿਲਦਾ, ਕੋਈ ਯੂਪੀ, ਐਮਪੀ, ਬਨਾਰਸ, ਕਿਤੇ ਵੀ ਜਿਹੜਾ ਹਰਿਆਣਵੀ ਜਾਂ ਹਿੰਦੀ ਬੋਲਦਾ ਜਾਂ ਇੱਧਰ ਪੰਜਾਬੀ ਤੁਹਾਨੂੰ ਲੱਗਦਾ, ਉਹਦੀ ਵੀਡੀਓ ਬਣਾ ਕੇ ਸਾਨੂੰ ਜ਼ਰੂਰ ਭੇਜੋ। ਜਾਂ ਉਹਨੂੰ ਜਿਹੜਾ ਕੋਈ ਬੱਚਾ ਮਿਲਦਾ, ਉਹ ਸਾਡੇ ਨਾਲ ਸੌ ਪਰਸੈਂਟ ਸਾਡੇ ਨਾਲ ਰਾਬਤਾ ਕਰੋ। ਕੋਈ ਵੀ ਤੁਹਾਨੂੰ ਬਜ਼ੁਰਗ ਮਿਲਦਾ ਪੰਜਾਬੀ, ਸਾਡੇ ਨਾਲ ਰਾਬਤਾ ਕਰੋ ਨਾ, ਆਪਾਂ ਉਰੇ ਪਟਿਆਲੇ ਲਚਕਾਣੀ ਪਿੰਡ ਉਰੇ ਰੱਖ ਕੇ ਉਹਦਾ ਉਹਦਾ ਘਰ ਲੱਭ ਕੇ ਉਹਨੂੰ ਘਰੇ ਭੇਜਾਂਗੇ। ਇਹ ਤੁਸੀਂ ਸਾਡੀ ਸਾਡਾ ਤੁਸੀਂ ਇਹ ਸਾਥ ਦੇਣਾ ਡਰਾਈਵਰ ਵੀਰਾਂ ਨੇ। ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਤੁਸੀਂ ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਇਸ ਵਕਤ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਖੜ੍ਹੇ ਆ ਜੀ, ਲਚਕਾਣੀ ਪਿੰਡ ਦੇ ਵਿੱਚ। ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ ਜੀ। ਇੱਥੇ ਇੱਕ ਬਹੁਤ ਵੱਡੀ ਬਿਲਡਿੰਗ ਬਣਾਈ ਜਾ ਰਹੀ ਆ ਔਰ ਜਿਹਦੇ ਵਿੱਚ ਇਸ ਟਾਈਮ ਸਵਾ ਸੌ ਮੈਂਬਰ ਮੈਂਟਲੀ ਰਹਿ ਰਹੇ ਨੇ। ਸਾਡੇ ਕੋਲ ਜਗ੍ਹਾ ਦੀ ਬਹੁਤ ਜ਼ਿਆਦਾ ਕਮੀ ਆ, ਅੱਗੇ ਜਗ੍ਹਾ ਹੀ ਨਹੀਂ ਹੈਗੀ। ਬਹੁਤ ਭੈਣ ਭਰਾ ਡੇਲੀ ਨਿਰਾਸ਼ ਹੋ ਜਾਂਦੇ ਨੇ। ਅੱਗੇ ਇੱਕ ਬਿਲਡਿੰਗ ਹੋਰ ਬਣਾਈ ਜਾ ਰਹੀ ਆ, ਆਉਣ ਵਾਲੇ ਸਮੇਂ 'ਚ ਹੋਰ ਪ੍ਰਬੰਧ ਹੋਊਗਾ ਵੱਡਾ। ਦੋ ਕੁ ਸਾਲਾਂ ਤੱਕ ਆਪਾਂ ਕਾਫੀ ਵੱਡੀ ਹੋਰ ਬਿਲਡਿੰਗ ਸ਼ੁਰੂ ਕਰਾਂਗੇ। ਮਤਲਬ ਇੱਦਾਂ ਇੱਦਾਂ ਸੰਸਥਾ ਤੁਹਾਡੇ ਸਾਥ ਨਾਲ ਅੱਗੇ ਅੱਗੇ ਬਣੀ ਜਾਊਗੀ, ਅੱਗੇ ਅੱਗੇ ਵਧੀ ਜਾਊਗੀ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਹੋਰ ਲੋੜਵੰਦਾਂ ਲਈ ਇਹ ਸਹਾਰਾ ਬਣਦੀ ਜਾਊਗੀ, ਆਪਣਾ ਫਰਜ਼ ਨਿਭਾਉਂਦੀ ਜਾਊਗੀ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਔਰ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਵੀਰੇ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।